चल बहुत बढ़िया है और तीनों सबको मिठाई ਮੇਰੇ ਤੋਂ ਇਹ ਦੋ ਆਧਾਰ ਇਹ ਕਰੋ ਕਰੋ ਹਾਂਜੀ ਜਿਹੜਾ ਹਦਾਇਤਾਂ ਦਿੱਤੀਆਂ ਗਈਆਂ ਕਿ ਜਿਹੜੇ ਯੂਨੀਵਰਸਿਟੀ ਇਹ ਕੋਲਜ ਇਹ ਉਹਨਾਂ ਦੇ ਵਿੱਚ ਜਿਹੜੇ 버거 ਪੀਜ਼ੇ ਜਿਹੜੇ ਹੋਣ ਉਹ ਨਹੀਂ ਵਰਤੋ ਕੀਤੇ ਜਾਣ ਕੇ ਜੰਕ ਫੂਡ ਕਿਸੇ ਤਰ੍ਹਾਂ ਦਾ ਵੀ ਬਰੀਏ ਬਰੀਏ ਨਹੀਂ ਲੱਗਦਾ ਹੈ ਕਿ UGC ਨੇ ਇਹ ਕਹਿ ਕੇ ਬਹੁਤ ਅੱਛਾ ਕਦਮ ਚੁੱਕਿਆ ਹੈ ਕਿਉਂਕਿ ਕੁਝ ਚੀਜ਼ਾਂ ਜਿਹੜੀਆਂ ਜਦੋਂ ਅਸੀਂ ਐਸ ਟੀਚਰਸ ਜਾਂ ਐਸ ਪੇਰੈਂਟਸ ਬੱਚਿਆਂ ਦੇ ਨਾਲ ਸ਼ੇਅਰ ਕਰਦੇ ਹਾਂ ਤੇ ਸ਼ਾਇਦ ਉਹਦੇ ਉੱਤੇ ਇੰਨਾ ਅਸਰ ਨਹੀਂ ਹੁੰਦਾ ਲੇਕਿਨ ਜਦੋਂ ਕੋਈ ਨੈਸ਼ਨਲ ਲੈਵਲ ਦੀ ਬੋਡੀ ਜਾਂ ਇੰਸਟੀਟਿਊਸ਼ਨ ਇਹਨਾਂ ਚੀਜ਼ਾਂ ਦੇ ਬਾਰੇ ਵਿੱਚ ਜ਼ਿਕਰ ਕਰਦੀ ਹੈ ਔਰ ਉਹਦੇ ਉੱਤੇ ਕੁਝ ਬੈਨ ਲਗਾ ਦਿੱਤੇ ਜਾਂਦੇ ਨੇ ਤੇ ਨਿਸ਼ਚੈ ਹੀ ਇਹਦਾ ਬੱਚਿਆਂ ਦੇ ਉੱਤੇ ਬਹੁਤ ਅਸਰ ਹੁੰਦਾ ਜਿੱਥੇ ਤੱਕ ਹੰਸਰਾਜ ਮੈਲਾ ਮਹਾਵਿਜਾਲੇ ਦੀ ਗੱਲ ਹੈ ਇਹ ਇੰਸਟੀਟਿਊਸ਼ਨ ਇਹੋ ਜਿਹਾ ਹੈ ਕਿ ਜਿਹੜਾ ਹਰ ਇਹੋ ਜੀ ਚੀਜ਼ ਨੂੰ ਇੰਪਲੀਮੈਂਟ ਕਰਨ ਲਈ ਪਹਿਲ ਕਰਦਾ ਹੈ ਅਸੀਂ ਆਲਰੇਡੀ ਆਪਣੇ ਕੈਂਪਸ ਦੇ ਵਿੱਚ ਜਿ ਕਿ ਸਾਡੇ ਕੋਲ ਕੈਂਟੀਨ ਵੀ ਹੈ ਸਾਡੇ ਕੋਲ ਹੌਸਟਲਸ ਕਰਕੇ ਮੈਸ ਵੀ ਹੈ ਅਸੀਂ ਪਹਿਲਾਂ ਹੀ ਇਹਦੇ ਬਾਰੇ ਵਿੱਚ ਪਹਿਲ ਕਰ ਚੁੱਕੇ ਹਾਂ ਅਸੀਂ ਜਿੰਨੇ ਵੀ ਜੰਕ ਫੂਡ ਦੀਆਂ ਆਈਟਮਸ ਨੇ ਚਾਹੇ ਉਹ 버ਗਰਸ ਨੇ ਚਾਹੇ ਉਹ ਪੀਜ਼ਾ ਨੇ ਚਾਹੇ ਉਹ ਕੋਲਡ ਡਰਿੰਕਸ ਨੇ ਬੱਚਿਆਂ ਨੂੰ ਸਮੇਂ-ਸਮੇਂ ਦੇ ਉੱਤੇ ਇਹਦੇ ਬਾਰੇ ਵਿੱਚ ਜਾਗਰੂਕ ਕਰਦੇ ਰਹਿੰਦੇ ਆ ਸਾਡੇ ਸੈਮੀਨਾਰਸ ਲੱਗਦੇ ਰਹਿੰਦੇ ਨੇ ਔਰ ਮੈਨੂੰ ਇਹ ਤਸੰ ਦੇ ਵਿੱਚ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਇਹ ਇੱਕ ਪਾਇਨੀਅਰ ਇੰਸਟੀਚੂਸ਼ਨ ਹੈ ਜਿੱਥੇ ਕਿ ਮਿਲਟਸ ਨੂੰ ਧਿਆਨ ਚ ਰੱਖਦੇ ਹੋਏ ਅਲੱਗ ਅਲੱਗ ਵਰਕਸ਼ਾਪਸ ਕੀਤੀਆਂ ਜਾਂਦੀਆਂ ਨੇ ਸਾਡੀ ਆਪਣੀ ਐਲੂਮਨਾਏ ਹੈ ਜਿਹੜੀ ਕਿ ਐਚਐਮਵੀ ਦਾ ਜਿਹੜਾ ਸਟਾਰਟਅਪ ਹੈ ਜ਼ਾਇਕਾ ਉਹਦੇ ਅੰਡਰ ਮਿਲਟਸ ਦੇ ਨਾਲ ਬਨਣ ਵਾਲੀਆਂ ਸਾਰੀਆਂਆਂ ਸਾਰੀਆਂ ਚੀਜ਼ਾਂ ਕਿਸ ਤਰ੍ਹਾਂ ਅਸੀਂ ਆਪਣੇ ਰੋਜ਼ਮਰਾਂ ਦੀ ਜ਼ਿੰਦਗੀ ਦੇ ਵਿੱਚ ਵਰਤ ਸਕਦੇ ਆ ਉਹਦੇ ਬਾਰੇ ਵਿੱਚ ਜਾਣਕਾਰੀ ਦਿੰਦੇ ਰਹਿੰਦੇ ਆ ਤੁਸੀਂ ਦੇਖਿਆ ਹੋਵੇਗਾ ਕਿ ਇੱਕ ਜੂਸ ਬਾਰ ਜਿਹੜੀ ਹੈ ਉਹ ਅਸੀਂ ਕਾਲਜ ਦੇ ਵਿੱਚ ਐਸਟੈਬਲਿਸ਼ ਕੀਤੀ ਹੋਈ ਹੈ ਤਾਂ ਕਿ ਅਸੀਂ ਕੋਲਡ ਡਰਿੰਕਸ ਨੂੰ ਔਰ ਬਾਕੀ ਇਹੋ ਜੀਆਂ ਡਰਿੰਕਸ ਨੂੰ ਬੱਚਿਆਂ ਨੂੰ ਮਨਾ ਕਰ ਸਕੀਏ ਜੇ ਕੋਈ ਅਸੀਂ ਮਿਲਟਸ ਦੇ ਥਰੂ ਹੀ 버ਗਰ ਦੀ ਸ਼ੇਪ ਵਰਗਾ 버ਗਰ ਬਣਾ ਦਿੰਨੇ ਆ ਤਾਂ ਕਿ ਬੱਚਿਆਂ ਨੂੰ ਸ਼ੁਰੂ ਦੇ ਵਿੱਚ ਇਹ ਸੈਟੀਸਫੈਕਸ਼ਨ ਰਹਿੰਦੀ ਹੈ ਕਿ ਹਾਂ ਜੀ ਮੈਂ 버ਗਰ ਹੀ ਖਾ ਲਿਆ ਲੇਕਿਨ ਉਹਦਾ ਜਿਹੜਾ ਕੰਟੈਂਟ ਹੈ ਉਹ ਮੈਦਾਣਾ ਹੋ ਕੇ ਉਹ ਮਿਲਟਸ ਦਾ ਉਹਦਾ ਜਿਹੜਾ ਕੰਟੈਂਟ ਹੈ ਉਹ ਹੁੰਦਾ ਹੈ ਜਿੰਨੂ ਕੀ ਸਾਡੇ ਕਾਲਜ ਦੇ ਵਿੱਚ ਬੜਾ ਹੁਲਾਰਾ ਮਿਲਿਆ ਹੈ ਔਰ ਬੱਚਿਆਂ ਨੇ ਇਸ ਚੀਜ਼ ਨੂੰ ਬੜਾ ਪਸੰਦ ਕੀਤਾ ਹੈ। ਇਹਦੇ ਨਾਲ ਹੀ ਜਿਹੜੀ ਗੱਲ ਮੈਂ ਇੱਕ ਹੋਰ ਕਹਿਣਾ ਚਾਹਾਂਗੀ ਕਿ ਸਾਡੇ ਆਪਣੇ ਕੈਂਪਸ ਦੇ ਵਿੱਚ ਇੱਕ ਆਰਗੇਨਿਕ ਫਾਰਮ ਹੈ ਜਿੱਥੇ ਕਿ ਸਬਜ਼ੀਆਂ ਔਰ ਫਲ ਜਿਹੜੇ ਹੈ ਉਹ ਉਗਾਏ ਜਾਂਦੇ ਨੇ ਸਮੇਂ-ਸਮੇਂ ਦੇ ਉੱਤੇ ਉਹਨਾਂ ਦੀ ਸੇਲ ਵੀ ਕੀਤੀ ਜਾਂਦੀ ਹੈ ਲੇਕਿਨ ਸਾਡੀ ਪ੍ਰਾਇੋਰਟੀ ਇਹ ਹੁੰਦੀ ਹੈ ਕਿ ਅਸੀਂ ਪਹਿਲਾਂ ਉਹਦੀ ਜਿਹੜੀ ਪੈਦਾਵਾਰ ਹੈ ਉਹ ਆਪਣੀ ਮੈਸੇਵ ਵਿੱਚ ਇਸਤੇਮਾਲ ਕਰ ਸਕੀਏ ਔਰ ਫਿਰ ਉਸ ਤੋਂ ਬਾਅਦ ਜੇ ਕੋਈ ਸਬਜ਼ੀ ਜਾਂ ਫਰੂਟ ਇਹੋ ਜਿਹਾ ਸਾਡੇ ਕੋਲ ਬਚ ਜਾਂਦਾ ਜਿਹਨੂੰ ਅਸੀਂ ਸੇਲ ਕਰ ਸਕੀਏ ਤੇ ਅਸੀਂ ਆਪਣੀ ਫੈਕਲਟੀ ਲਈ ਉਹ ਸੇਲ ਵੀ ਕਰਦੇ ਆ ਮੈਨੂੰ ਇਹ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਡੇ ਅੱਥੇ ਅੱਜਕੱਲ੍ਹ ਅੰਬਾਂ ਦਾ ਮੌਸਮ ਹੈ ਜਿੰਨੇ ਆਂਬ ਜਾਂ ਜਿੰਨਾ ਸਭ ਕੁਝ ਫਰੂਟ ਉੱਤਰ ਰਿਹਾ ਹੈ ਉਹਦਾ ਅਚਾਰ ਉਹਦੀ ਚਟਨੀ ਜਿਹੜੀ ਹੈ ਉਹ ਸਾਡਾ ਹੋਮ ਸਾਇੰਸ ਡਿਪਾਰਟਮੈਂਟ ਜਿਹੜਾ ਹੈ ਉਹ ਅੰਦਰ ਹੀ ਬਣਾਉਂਦਾ ਹੈ ਤਾਂ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਆਰਗੇਨਿਕ ਚੀਜ਼ਾਂ ਜਿਹੜੀਆਂ ਉਹ ਬੱਚਿਆਂ ਨੂੰ ਦੇ ਸਕਦੀ ਹੈ ਮੈਨੂੰ ਲੱਗਦਾ ਹੈ ਕਿ ਲੜਕੀਆਂ ਦੇ ਮਨ ਦੇ ਵਿੱਚ ਇਹਨਾਂ ਸਾਰੀਆਂ ਚੀਜ਼ਾਂ ਦਾ ਕੰਸਰਨ ਜਿਹੜਾ ਹੈ ਉਹ ਸ਼ਾਇਦ ਸਭ ਤੋਂ ਜ਼ਿਆਦਾ ਹੁੰਦਾ ਹੈ ਬੀਇੰਗ ਫੀਮੇਲਸ ਆਲਸੋ ਐਂਡ ਬੀਇੰਗ ਇਸ ਥਿੰਕ ਕਿ ਵੀ ਉਹਨਾਂ ਨੇ ਕੱਲ ਨੂੰ ਆਪਣੀਆਂ ਫੈਮਲੀਆਂ ਇਸਟੈਬਲਿਸ਼ ਕਰਨੀਆਂ ਨੇ ਸੋ ਉਹਨਾਂ ਦੇ ਮਨਾਂ ਦੇ ਵਿੱਚ ਜਦੋਂ ਅਸੀਂ ਇਹ ਨਿਊਟ੍ਰੀਸ਼ਨ ਦੀ ਵੈਲਿਊ ਦੀ ਗੱਲ ਹੁੰਨੇ ਤੋਂ ਪਾਦਾਂਗੇ ਤਾਂ ਮੈਨੂੰ ਲੱਗਦਾ ਹੈ ਕਿ ਉਹ ਆਪਣੀ ਸਿਹਤ ਦਾ ਧਿਆਨ ਤਾਂ ਰੱਖਣ ਗਿਆ ਰੱਖਣ ਗਿਆ ਬਲਕਿ ਆਪਣੇ ਪਰਿਵਾਰਾਂ ਦੇ ਵਿੱਚ ਜਾ ਕੇ ਵੀ ਇਸ ਚੀਜ਼ ਦਾ ਜ਼ਰੂਰ ਪ੍ਰਚਾਰ ਕਰਨ ਗਿਆ ਕਿ ਕਿਸ ਤਰ੍ਹਾਂ ਨਿਊਟ੍ਰੀਸ਼ਨ ਵਾਲੀ ਡਾਈਟ ਲੈਣ ਦੇ ਨਾਲ ਅਸੀਂ ਆਪਣਾ એનર્ਜੀ ਲੈਵਲ ਵਧਾ ਸਕਦੇ ਆ ਅਸੀਂ ਬਿਮਾਰੀਆਂ ਤੋਂ ਦੂਰ ਹੋ ਸਕਦੇ ਆ ਔਰ ਅਸੀਂ ਆਪਣੀ ਰੋਜ਼ਮਰਾਂ ਦੀ ਜ਼ਿੰਦਗੀ ਦੇ ਵਿੱਚ ਤੰਦਰੁਸਤ ਹੋ ਕੇ ਆਪਣੇ ਕੰਮਾਂ ਨੂੰ ਪੂਰਾ ਕਰ ਸਕਦੇ ਆ ਸੋ ਮੈਂ UGC ਦੇ ਇਸ ਕਦਮ ਦੀ ਬਹੁਤ-ਬਹੁਤ ਚਲਾਗਾ ਕਰਦੀ ਆ ਔਰ ਆਪਣੇ ਵਰਹੀਆ ਹੋਰ ਇੰਸਟੀਚੂਨਸ ਨੂੰ ਇਹ ਬੇਨਤੀ ਵੀ ਕਰਾਂਗੀ ਇਹ ਰਿਕੁਐਸਟ ਵੀ ਕਰਾਂਗੀ ਕਿ ਅਸੀਂ ਇਹਦੀ ਪਾਲਣਾ ਜਿਹੜੀ ਹੈ ਉਹ ਜ਼ਰੂਰ ਕਰੀਏ ਪਰ ਮੈਨੂੰ ਇਸ ਗੈ ਕਾਂਚ ਵੀ ਕੋਈ ਗੁਰੇਜ਼ ਨਹੀਂ ਹੈ ਕਿ ਸਟੈਪ ਬਾਈ ਸਟੈਪ ਹੀ ਅਸੀਂ ਇਹਨਾਂ ਚੀਜ਼ਾਂ ਵਾਲੇ ਪਾਸੇ ਜਾ ਸਕਦੇ ਹਾਂ 버ਗਰਸ ਨੂੰ ਪੀਜ਼ਾ ਨੂੰ ਇਹੋ ਜੀਆਂ ਚਾਈਨੀਜ਼ ਜਿਹੜੀਆਂ ਡਿਸ਼ਸ ਬਣਦੀਆਂ ਨੇ ਜਿਹਦੇ ਚ ਜੀਨੋ ਮੋਟੋ ਨਾਮ ਦੇ ਚੀਜ਼ਾਂ ਪਾਈਆਂ ਜਾਂਦੀਆਂ ਨੇ ਜਿਹੜਾ ਕਿ ਸਾਨੂੰ ਮਾਨਸਿਕ ਤੌਰ ਤੇ ਸਟ੍ਰੈਸ ਦੇ ਵਿੱਚ ਲਿਆਉਂਦੀਆਂ ਨੇ ਸਾਡਾ ਸਟ੍ਰੈਸ ਲੈਵਲ ਸਾਡਾ ਹਾਰਮੋਨ ਲੈਵਲ ਜਿਹੜਾ ਹੈ ਉਹ ਬਹੁਤ ਜ਼ਿਆਦਾ ਇੰਬੈਲੈਂਸ ਹੋ ਜਾਂਦਾ ਹੈ ਤੋ ਇਹਨਾਂ ਚੀਜ਼ਾਂ ਤੋਂ ਅਸੀਂ ਆਪ ਵੀ ਦੂਰ ਰਹੀਏ ਆਪਣੇ ਬੱਚਿਆਂ ਨੂੰ ਵੀ ਦੂਰ ਰੱਖੀਏ ਔਰ ਬੱਚਿਆਂ ਦੇ ਮਾਧਿਅਮ ਦੇ ਨਾਲ ਅਸੀਂ ਇੱਕ ਹੈਲਦੀ ਸਮਾਜ ਦੀ ਸਿਰਜਣਾ ਕਰੀਏ ਬਹੁਤ ਬਹੁਤ ਸ਼ੁਕਰੀਆ ਸੋ ਸਾਨੂੰ ਪਤਾ ਚੱਲਿਆ ਹੈ ਕਿ ਯੂਜੀਸੀ ਨੇ ਇਹ ਗਾਈਡਲਾਈਨਸ ਦਿੱਤੀਆਂ ਤੇ ਕਿ ਫਾਸਟ ਫੂਡ ਕਾਲਜਸ ਸਕੂਲਸ ਸਰਵੋਨਾ ਬੰਦ ਹੋਣਾ ਚਾਹੀਦਾ ਹੈ ਤੇ ਐਚਐਮਈ 20 ਦੇ ਵਿੱਚ ਇਹ ਚੀਜ਼ ਅੱਜ ਦੇ ਨਹੀਂ ਬਹੁਤ 30 ਸਾਲਾਂ ਤੋਂ ਚੱਲ ਰਹੀ ਹੈ ਕਿ ਅਸੀਂ ਮਿਲਟਸ ਨੂੰ ਪ੍ਰਮੋਟ ਕਰ ਰਹੇ ਹਾਂ ਮੇਰੇ ਤੇ ਜਿੰਨੂੰ ਕਿ ਅਸੀਂ ਮੋٹے ਅਨਾਜ ਕਹਿੰਨੇ ਆ ਆਪਾਂ ਬੱਚਿਆਂ ਨੂੰ ਕਾਫੀ ਟਾਈਮ ਤੋਂ ਅਵੇਅਰਨੈਸ ਵਰਕਸ਼ਾਪਸ ਸੈਮੀਨਾਰਸ ਦੇ ਰਾਹੀਂ ਇਹ ਗੱਲ ਦੱਸਦੇ ਆ ਕਿ ਮੈਦਾ ਬਹੁਤ ਖਰਾਬ ਹੈ ਮੈਦਾ ਸਾਡੀ ਸਿਹਤ ਵਾਸਤੇ ਬਹੁਤ ਖਰਾਬ ਹੈ ਤੇ ਇਹੋ ਜਿਹੀਆਂ ਚੀਜ਼ਾਂ ਜਿਵੇਂ ਕਿ ਪੀਜ਼ਾਸ ਹੋ ਗਏ 버ਗਰਜ਼ ਨੂਡਲਸ ਹੋ ਗਏ ਇਹ ਬਹੁਤ ਜਲਦੀ ਖਾਏ ਤੇ ਜਾਂਦੇ ਆ ਟੇਸਟੀ ਲੱਗਦੇ ਬਟ ਇਹ ਜ਼ਰੂਰ ਹੈ ਕਿ ਇਹ ਸਾਡੀ ਸਿਹਤ ਨੂੰ ਬਹੁਤ ਜ਼ਿਆਦਾ ਨੁਕਸਾਨ ਵੀ ਪਹੁੰਚਾਉਂਦੇ ਆ ਤੇ ਸਾਡਾ ਮੰਨਣਾ ਹੈ ਐਚਐਮਵੀ ਦੇ ਵਿੱਚ ਕਿ ਖਾਣੇ ਦੇ ਵਿੱਚ ਤੇ ਭੋਜਨ ਜਿੰਨੋ ਤੁਸੀਂ ਕਹਿੰਦੇ ਉਹਦੇ ਵਿੱਚ ਬਹੁਤ ਫਰਕ ਹੈ ਤੇ ਭੋਜਨ ਜਿਹੜਾ ਉਹ ਸਾਨੂੰ ਤ੍ਰਿਪਤ ਕਰਦਾ ਹੈ ਸਾਡੀ ਆਤਮਾ ਨੂੰ ਵੀ ਤੇ ਇਸ ਲਈ ਅਸੀਂ ਇੱਥੇ ਮਿਲਟਸ ਨੂੰ ਬਹੁਤ ਪ੍ਰਮੋਟ ਕਰ ਰਹੇ ਹਾਂ ਮਿਲਟਸ ਸਾਡੇ ਜਿਸ ਤਰ੍ਹਾਂ ਕਿ ਸਾਡਾ ਇੱਕ ਆਪਣਾ ਸਟਾਰਟਅਪ ਹੈ ਜ਼ਾਇਕਾ ਜਿਹਦੇ ਵਿੱਚ ਅਸੀਂ ਮਿਲਟਸ ਦੇ 버ਗਰਸ ਮਿਲਟਸ ਦੇ ਕੇਕਸ ਪੁੱਡਿੰਗਸ ਪੋਰੇਜ ਬੱਚਾ ਨੂੰ ਨਾ ਸਿਰਫ ਸਰਵ ਕਰਦੇ ਹਾਂ ਬਲਕਿ ਬੱਚਾ ਨੂੰ ਇਹ ਵੀ ਕਹਿੰਦੇ ਹਾਂ ਕਿ ਈਚ ਵਨ ਈਚ ਵਨ ਦੇ ਤਹਿਤ ਤੁਸੀਂ ਸਾਰੇ ਜਾ ਕੇ ਆਪਣੇ ਘਰਾਂ ਦੇ ਵਿੱਚ ਇਹ ਗੱਲ ਦੱਸੋ ਤੇ ਮੋٹے اناਜਾਂ ਦੇ ਵੱਲ ਸਾਨੂੰ ਅੱਜ ਸ਼ਿਫਟ ਹੋ ਜਾਣਾ ਚਾਹੀਦਾ ਹੈ ਤੇ ਭਾਰੀ ਨਹੀਂ ਲੱਗਦਾ ਕਿ ਜਿਹੜੇ ਆਧਿਕਾਲ ਦੇ ਮੌਜੂਦਾ ਹਨ ਉਹ ਜੰਕ ਫੂਡ ਵੱਲੋਂ ਜ਼ਿਆਦਾ ਵਰਤੇ ਜਾ ਰਹੇ ਨੇ ਤੇ ਜਿਹੜਾ ਦਿੱਲੀ ਬੀਟ ਹੈ ਜਾਂ ਕਣਕ ਤੇ ਚਾਵਲ ਜਿਹੜੇ ਇਦਾਂ ਦੇ اناਜੇ ਜਿਹੜੇ ਪ੍ਰੋਟੀਨ ਦੇ ਨਾਲ ਤੋਂ ਟੈਂਸ਼ਨ ਹੁੰਦਾ ਉਹਨਾਂ ਤੋਂ ਵਾਂਝੇ ਰੱਖਿਆ ਬਣਾਉਣਾ ਦੇਖੋ ਜਿਹੜੇ ਅੱਜਕੱਲ ਦੇ ਸਟੂਡੈਂਟਸ ਨੇ ਇਹ ਉਹੀ ਗੱਲ ਹੈ ਸਵਾਦ ਇਹ ਜਿਹੜੇ ਜੰਕ ਫੂਡ ਹੈ ਇਹਦੇ ਵਿੱਚ ਇਹੋ ਜਿਹੇ ਸੌਸੇਸ ਪਾਏ ਜਾਂਦੇ ਨੇ ਇਹੋ ਜਿਹੇ ਕਾਸਟorte کئی ਚੀਜ਼ਾਂ ਜਿਵੇਂ ਅਜ਼ੀਨੋ ਮੋਟੋ ਹੋ ਗਿਆ ਇਹ ਜਿਹੜਾ ਹੈ ਨਾ ਇਹ ਇੱਕ ਵਾਰੀ ਤੇ ਜੀਭ ਨੂੰ ਜ਼ਰੂਰ ਸਵਾਦ ਦਿੰਦਾ ਹੈ ਈਵਨ ਐਡਿਕਸ਼ਨ ਲਾ ਦਿੰਦਾ ਹੈ ਕਿ ਜਿਹੜਾ ਇੱਕ ਵਾਰੀ ਖਾਂਦਾ ਉਹਨੂੰ ਬਾਰ ਬਾਰ ਖਾਂਦੇ ਮਨ ਕਰਦਾ ਹੈ ਪਰ ਉਹਨਾਂ ਨੂੰ ਇਹ ਲੌਂਗ ਟਰਮ ਜੋ ਨੁਕਸਾਨ ਪਹੁੰਚਾ ਰਿਹਾ ਹੈ ਇਹ ਅਜੇ ਯੂਥ ਨੂੰ ਸ਼ਾਇਦ ਇੰਨੀ ਜਾਣਕਾਰੀ ਨਹੀਂ ਹੈ ਪਰ ਸਾਡਾ ਫਰਜ਼ ਹੈ ਇਨ ਹਾਇਰ ਇੰਸਟੀਟਿਊਸ਼ਨਜ਼ ਇਨ ਕਾਲਜਸ ਕਿ ਅਸੀਂ ਬੱਚਾ ਨੂੰ ਰਹਿ ਰਹਿ ਕੇ ਟਾਈਮ ਟਾਈਮ ਤੇ ਜਾਗਰੂਕ ਕਰਦੇ ਰਹੀਏ ਕਿ ਇਹ ਚੀਜ਼ ਸਾਨੂੰ ਨੁਕਸਾਨ ਦੇਗੀ ਹੀ ਰਹੀ ਹੈ ਐਵੇਂ ਤੁਸੀਂ ਮੋਢੇ ਮਾਤੇ ਐਜ਼ ਅ ਪੇਰੈਂਟ ਹੋਣ ਦੇ ਨਾਤੇ ਜਿਹੜੇ ਬੱਚੇ ਅਜੇ ਨਹੀਂ ਅਪਲ ਦੇ ਮੌਜੂਦ ਹਨ ਉਹਨਾਂ ਨੂੰ ਕੀ ਦੱਸਣਾ ਚਾਹੁੰਦੇ ਕਿ ਇਹ ਮਾਤੇ ਦਰਨ ਆਖੀ ਮਹਾਰੰਦਾ ਤੇ ਇਹਨਾਂ ਤੋਂ ਬਹੁਤ ਪਰੇ ਹਟ ਕੇ ਦੁੱਧ ਹੋਵੇ ਨਾ ਪ੍ਰੋਟੀਨ ਵਰਗੀ ਤੇ ਸਖਤ ਜੜੀ ਅਗਾਂ ਦੀ ਤਰ੍ਹਾਂ ਦੇਖੋ ਸਿੱਧੀ ਜੀ ਗੱਲ ਹੈ ਸਾਡੇ ਸਰੀਰ ਨੂੰ ਇੱਕ ਫੂਡ ਪਾਇਰਾਮਿਡ ਦੇ ਤਹਿਤ ਲਿਮਟਿਡ ਅਮਾਉਂਟ ਦੇ ਵਿੱਚ ਫੈਟਸ ਇੱਕ ਪਾਰਟिकुलर ਅਮਾਉਂਟ ਦੇ ਵਿੱਚ ਪ੍ਰੋਟੀਨ ਇੱਕ ਪਾਰਟिकुलर ਅਮਾਉਂਟ ਦੇ ਵਿੱਚ ਕਾਰਬੋਹਾਈਡਰੇਟਸ ਚਾਹੀਦੇ ਹਨ ਸਾਹੀ ਸਾਡਾ ਸਰੀਰ ਜਿਹੜਾ ਉਹ ਪੋਸ਼ਟਿਕ ਰੂਪ ਨਾਲ ਸਭ ਕੁਝ ਗਰੋ ਕਰੇਗਾ ਤੇ ਸਾਡੇ ਸਿਹਤ ਨੂੰ ਫਾਇਦਾ ਹੋਏਗਾ ਜੇ ਅਸੀਂ ਲਗਾਤਾਰ ਫਾਸਟ ਫੂਡ ਖਾਈ ਜਾਵਾਂਗੇ ਤੇ ਸਾਡਾ ਪੇਟ ਭਰ ਜਾਏਗਾ ਪਰ ਸਾਨੂੰ ਨਿਊਟ੍ਰੀਸ਼ਨ ਜਿੰਨੂੰ ਕਹਿੰਦੇ ਆ ਨਾ ਸਾਡੇ ਸੈਲਸ ਨੂੰ ਸਾਡੇ ਲੰਗਸ ਨੂੰ ਸਾਡੀ ਕਿਡਨੀਜ਼ ਨੂੰ ਸਾਡੇ ਹਾਰਟ ਨੂੰ ਜੋ ਐਕਚੁਅਲ ਨਿਊਟ੍ਰੀਸ਼ਨ ਮਿਲਣਾ ਚਾਹੀਦਾ ਉਹ ਨਹੀਂ ਮਿਲ ਪਾਏਗਾ ਤੇ ਇਸ ਕਰਕੇ ਲਿਥਾਰਜੀ ਆਏਗੀ ਤੁਸੀਂ ਜੋ ਕੰਮ ਕਰਨਾ ਚਾਹੋਗੇ ਉਹ ਕੰਮ ਕਰ ਨਹੀਂ पाओगे ਸਿਰਫ ਫਾਸਟ ਫੂਡ ਦੇ ਤਹਿਤ ਤੁਸੀਂ ਆਪਣੀ ਜ਼ਿੰਦਗੀ ਨੂੰ ਫਾਸਟ ਫਾਰਵਰਡ ਹੀ ਕਰ ਲਓਗੇ ਇਹ ਬਿਲਕੁਲ ਲੰਬੇ ਸਮੇਂ ਤੋਂ ਸ਼ੁਰੂਆਤ ਹੈ ਤੁਹਾਡੇ ਜਿਹੜੇ ਜੰਕਪੂਰ ਦੇ ਇਹ ਵੋਲਟ ਕੀਤਾ ਹੈ। ਪਰ ਇੱਕ ਐਜ਼ ਅ ਟੀਚਰ ਉਹਨਾਂ ਇਲੈਕਸ਼ਨ ਕੀਤਾ ਜਾਊਗਾ ਕਿ ਸਟੂਡੈਂਟ ਕੋਈ ਸਟੂਡੈਂਟ ਨੂੰ ਕਾਲਜ ਜਾਂ ਯੂਨੀਵਰਸਿਟੀ ਬੰਦ ਕੀਤਾ ਜਾਏਗਾ। ਬਾਹਰੋਂ ਕੋਈ ਖਾਇ ਤੇ ਤੁਸੀਂ ਖਰਾਬ ਹੋਏਗੇ। ਇਹ ਬਿਲਕੁਲ ਐ ਹੋਈ ਤੇ ਅਸੀਂ ਕਹਿੰਦੇ ਆ ਕਿ ਈਚ ਸਟੂਡੈਂਟ ਸ਼ੁੱਡ ਬਿਕਮ ਅ ਬ੍ਰਾਂਡ ਐਂਬੈਸਡਰ। ਐਥੋ ਦਾ ਐਂਬੈਸਡਰ ਬਣ ਕੇ ਜਾਏ ਜਾਂ ਸੁਨੇਹਾ ਲੈ ਕੇ ਜਾਏ ਕਿ ਇਸ ਚੀਜ਼ ਤੋਂ ਅਸੀਂ ਨਾ ਸਿਰਫ ਐਚਐਮਵੀ ਨੂੰ ਨਾ ਸਿਰਫ ਜਲੰਧਰ ਨੂੰ ਭਾਰਤ ਦੇਸ਼ ਨੂੰ ਆਜ਼ਾਦ ਕਰੀਏ ਤੇ ਆਪਾਂ ਹਾਰਵਲ ਭੋਜਨ ਵਾਲਤੁਰੇ ਨਾ ਕਿ ਫਾਸਟ ਫੂਡ ਵਾਲਾ ਮੇਰਾ ਨਾਮ ਕੀ ਨਾਮ ਅਰਸ਼ਦੀ ਮੈਂ ਚੁੱਕ ਲਈ ਅਜਾਇਲ ਲਈ ਗਿਆ ਸੀ ਕਿਤਾਬ ਦੇਖਣ। ਉਦੋਂ ਦੇਖਿਆ ਕਿ ਗੱਲ ਸਰਕਾਰੋਂ ਨਹੀਂ ਸਹੀ। ਨਹੀਂ ਮੇਰੇ ਅਕੋਰਡਿੰਗ ਤੇ ਬਿਲਕੁਲ ਸਹੀ ਹੈ। ਜੇਕਰ ਅਸੀਂ ਦੇਖਿਆ ਜਾਏ ਤੇ ਜ਼ਿਆਦਾਤਰ ਜਿਹੜੀ ਸੋਸ਼ਲ ਮੀਡੀਆ ਤੇ ਬੋਡੀ ਸ਼ੇਮਿੰਗ ਵਗੈਰਾ ਹੋ ਰਹੀ ਹੈ ਉਹ ਸੋਸ਼ਲ ਮੀਡੀਆ ਹੀ ਪ੍ਰਮੋਟ ਕਰ ਰਹਾ ਹੈ। ਸੋਸ਼ਲ ਮੀਡੀਆ ਦੇ ਐਪਸ ਤੋਂ ਵੀ ਦੇਖ ਰਹੋ ਬੱਚੇ ਜਿੱਦਾਂ ਸਾਡੀ ਜਨਰੇਸ਼ਨ ਦੇ ਦੋਆ ਜ਼ਿਆਦਾਤਾ ਉਹ ਇਹ ਸੋਚਦੇ ਬਹੁਤ ਕੂਲ ਹੈ ਬਾਹਰਲਾ ਖਾਣਾ ਤੇ ਆਪਣੇ ਮਤਲਬ ਪ੍ਰੀਫਰੈਂਸ ਜਾਂਦੀ ਹੋ ਆਪਣੇ ਫਾਸਟ ਫੂਡ ਵੀ ਦਿੰਦੇ ਆ। ਬਟ ਜਿੱਥੇ ਅਸੀਂ ਦੇਖਿਆ ਜਾਏ ਇਨੇ ਨੇ ਐਥਲੀਟ ਸਾਡੇ ਹੈਗੇ ਜਿਹੜੇ ਇੰਟਰਨੈਸ਼ਨਲ ਲੈਵਲ 'ਤੇ ਖੇਡਦੇ ਆ ਉਹ ਇੰਨੀ ਕੀ ਪ੍ਰੋਬੋਟ ਹੁੰਦੀ ਹੈ ਲੇਕਿਨ ਇਹ ਸਾਡਾ ਹੀ ਕਹਿਣਾ ਜੇ ਅਸੀਂ ਸੋਸ਼ਲ ਮੀਡੀਆ ਤੇ ਜੋ ਗੰਦੀਆਂ ਚੀਜ਼ਾਂ ਵੱਲ ਧਿਆਨ ਦਿੰਦੇ ਆ ਅਸੀਂ ਵਧੀਆ ਚੀਜ਼ਾਂ ਵੱਲ ਵੀ ਦੇ ਸਕਦੇ ਆ ਤੇ ਜੇਕਰ ਗਵਰਨਮੈਂਟ ਸਾਡੇ ਲਈ ਇਹਦਾਂ ਦੀਆਂ ਚੀਜ਼ਾਂ ਲਿਆ ਰਹੀ ਹੈ ਤੇ ਉਹ ਸਾਡੇ ਭਲੇ ਲਈ ਨਹੀਂ ਲਿਆ ਰਹੀ ਆ ਤੇ ਆਫ ਕੌਰਸ ਇਹ ਮੈਨੂੰ ਲੱਗ ਰਿਹਾ ਹੈ ਕਿ ਗਾਈਡਲਾਈਨ ਬਿਲਕੁਲ ਸਹੀ ਆ ਤੇ ਜਿੱਥੇ ਦੇਖਿਆ ਜਾਏ ਹਾਂ ਬੈਲੈਂਸ ਡਾਈਟ ਹੋਣੀ ਚਾਹੀਦੀ ਹੈ ਕਿਤੇ ਨਾ ਕਿਤੇ ਤੁਹਾਨੂੰ ਇੱਕ ਅੱਧੀ ਵਾਰੀ ਹੋ ਗਿਆ ਖਾ ਲਿਆ ਪਰ ਜੇਕਰ ਅਸੀਂ ਡੇਲੀ ਖਾਂ ਲਾਪਨ ਤੇ ਮੈਨੂੰ ਲੱਗਦਾ ਹੈ ਕਿ ਤੇ ਨਾਲ ਤੁਹਾਨੂੰ ਐਂਸਾਈਟੀ ਡਿਪਰੈਸ਼ਨ ਜੋ ਕਿ ਤੁਹਾਨੂੰ ਕਦੀ ਅੱਗੇ ਕੈਰੀਅਰ ਵੱਲ ਤੁਹਾਡੇ ਸਾਡੇ ਟੀਚਰਸ ਵਗੈਰਾ ਵੀ ਇੰਸਟੀਟਿਊਸ਼ਨ ਵੀ ਇਹ ਨਹੀਂ ਸਮਝਾਂਦਾ ਮਿਲਟਸ ਨੂੰ ਪ੍ਰਮੋਟ ਕਰਦਾ ਹੈ ਸਾਇਕਾ ਇੱਕ ਇਦਾਂ ਦੀ ਫਾਊਂਡੇਸ਼ਨ ਹੈ ਜੋ ਆਰਗੇਨਿਕ ਫਾਰਮਿੰਗ ਕਰਾਉਂਦੀ ਹੈ ਸਾਡੀ ਇੰਸਟੀਟਿਊਸ਼ਨਸ ਔਰ ਮਿਲਟਸ ਨੂੰ ਉਹ ਪ੍ਰਮੋਟ ਕਰਦੀ ਹੈ ਜੂਸ ਕੋਨਰਸ ਇਹ ਸਾਡੇ ਇੰਸਟੀਟਿਊਸ਼ਨਸ 'ਚ ਕਾਫੀ ਹੈਗੇ ਆ ਜਿਹੜੇ ਸਾਨੂੰ ਦੱਸਦੇ ਆ ਕਿ ਉਹਨਾਂ ਦਾ ਵੱਲ ਪ੍ਰਮੋਟ ਕਰਦੇ ਸਾਡੀ ਟੀਚਰਸ ਕਿ ਤੁਹਾਨੂੰ ਇਹ ਕੰਜ਼ੂਮ ਕਰਨੇ ਚਾਹੀਦੇ ਆ ਕਿ ਕਿਹੜੇ ਰਿਚ ਫਰੂਟਸ ਹਨ ਨਿਊ ਰਿਚ ਨਿਊਟਰੀਐਂਟਸ ਆ ਜੋ ਤੁਹਾਨੂੰ ਹੈਲਪ ਕਰਦੇ ਆ ਬੈਨੀਫਿਟ ਕਰਦੇ ਤੁਹਾਡੀ ਹੈਲਥ ਨੂੰ ਤੇ ਬਸ ਹਾਂਜੀ ਇਹ ਮੈਂ ਦੇਖਦੀ ਆ ਕਿ ਇਹ ਬਿਲਕੁਲ ਗਵਰਨਮੈਂਟ ਅਨੰਮ ਕਿਨਾਮਾ ਮੇਰਾ ਨਾਮ ਸਾਚੀ ਵੈਦ ਹੈ ਅਕੀ ਜੋ ਇਨਡਾਟਾ ਜਾਰੀ ਕੀਤੀ ਹੈ ਜਿਹਨਾਂ ਨੂੰ ਕਿਤਾ ਦੇਖਦੀ ਹੈ जो यू जी सी ने हिदायतें जारी की हैं वो बहुत ही मतलब अवेयरनेस करने के लिए बहुत जरूरी थी क्योंकि बिकॉज हमें पता है कि मिलट्स को लोगों को बिल्कुल भी अवेयरनेस नहीं है हमें उन्हें बताना चाहिए कि जंक फूड कैसे हमें अवॉइड करना चाहिए बिकॉज वो हमारी हेल्थ बहुत ही ज़्यादा एडवर्स इफेक्ट डालता है और हमें पता है कि रिमोट एरियाज में लोगों को मिलट्स के बारे में अवेयरनेस बिल्कुल भी नहीं है अगर हम विलेज की बात करें टाउन्स में सिटीज में तो हमें फिर पता है कि मिलट्स का मतलब क्या बिकॉज आज बच्चों को स्कूल्स में कॉलेज में बताया जाता है बट रिमोट एरियाज में बिल्कुल भी नहीं है तो गवर्नमेंट ਕੋਈ ਬਿਲਕੁਲ ਦੇਖਣਾ ਚਾਹੀਏ ਕਿ ਕਿਵੇਂ ਰੂਰਲ ਏਰੀਆਜ਼ ਐਸ ਵੈਲ ਐਸ ਅਰਬਨ ਏਰੀਆਜ਼ ਮੇਂ ਕੈਸੇ ਲੋਗੋ ਕੋ ਅਵੇਅਰ ਕੀਆ ਜਾ ਸਕੇ ਮਿਲਟਸ ਕੇ ਲੀਏ